ਯਾਤਰੀਆਂ ਤੇ ਮਿਹਰਬਾਨ ਹੋਇਆ AIR INDIA. ਨਵੇਂ ਸਾਲ ਤੇ AIR INDIA ਨੇ ਦਿੱਤਾ ਯਾਤਰੀਆਂ ਨੂੰ ਗਿਫਟ। ਘਰੇਲੂ ਉਡਾਨਾਂ 'ਚ ਮਿਲੇਗੀ ਹੁਣ ਇਹ ਖਾਸ ਸਹੂਲਤ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ DainikSavera. ਨਵੇਂ ਸਾਲ ਦੇ ਮੌਕੇ ਤੇ AIR INDIA ਨੇ ਆਪਣੇ ਯਾਤਰੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। AIR INDIA ਘਰੇਲੂ ਉਡਾਨਾਂ ਦੇ ਵਿੱਚ ਯਾਤਰੀਆਂ ਨੂੰ ਹੁਣ ਇੱਕ ਨਵੀਂ ਸਹੂਲਤ ਦੇਣ ਜਾ ਰਹੀ ਹੈ ਤੇ ਇਹ ਸਹੂਲਤ ਵਾਈਫਾਈ ਦੀ ਹੈ, ਯਾਨੀ ਕਿ ਹੁਣ ਤੁਸੀਂ ਦਸ ਹਜ਼ਾਰ ਫੁੱਟ ਦੀ ਉਚਾਈ ਤੇ ਵੀ ਇੰਟਰਨੈਟ ਚਲਾ ਸਕਦੇ ਹੋ ਤੇ ਇਹ ਸਹੂਲਤ ਹੁਣ ਤੁਹਾਨੂੰ ਘਰੇਲੂ ਉਡਾਨਾਂ 'ਚ ਵੀ ਮਿਲੇਗੀ। AIR INDIA ਘਰੇਲੂ ਉਡਾਨਾਂ ਦੇ ਵਿੱਚ ਵਾਈਫਾਈ ਇੰਟਰਨੈਟ ਦੀ ਸ਼ੁਰੂਆਤ ਕਰਨ ਵਾਲੀ ਪਹਿਲੀ ਭਾਰਤੀ ਏਅਰਲਾਈਨ ਬਣ ਗਈ ਹੈ। AIR INDIA ਦੁਆਰਾ ਜਾਰੀ ਇੱਕ ਪ੍ਰੈਸ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਏਅਰਬਸ ਏ ਤਿੰਨ ਸੌ ਪੰਜਾਹ, ਬੋਇੰਗ ਸੱਤ ਸੌ ਸਤਵੰਜਾ ਨੌ ਅਤੇ ਏਅਰਬਸ ਏ ਤਿੰਨ ਸੌ ਇੱਕੀ ਨਿਊ ਜਹਾਜ਼ਾਂ ਦੇ ਵਿੱਚ ਸਵਾਰ ਯਾਤਰੀ ਦਸ ਹਜ਼ਾਰ ਫੁੱਟ ਤੋਂ ਉੱਪਰ ਉੱਡਦੇ ਸਮੇਂ ਇੰਟਰਨੈਟ ਬਰਾਊਜ਼ ਕਰ ਸਕਣਗੇ, ਸੋਸ਼ਲ ਮੀਡੀਆ ਦੇਖ ਸਕਣਗੇ ਜਾਂ ਆਪਣੇ ਪਿਆਰਿਆਂ ਨੂੰ ਮੈਸੇਜ ਵੀ ਕਰ ਸਕਣਗੇ। ਇਹ ਸਰਵਿਸ AIR INDIA ਦੇ ਅੰਤਰਰਾਸ਼ਟਰੀ ਮਾਰਗਾਂ ਯਾਨੀ ਕਿ ਨਿਊਯਾਰਕ, ਲੰਡਨ, ਪੈਰਿਸ ਅਤੇ ਸਿੰਗਾਪੁਰ ਤੇ ਪਹਿਲਾਂ ਹੀ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਇਸ ਨੂੰ ਪਾਇਲਟ ਪ੍ਰੋਜੈਕਟ ਪ੍ਰੋਗਰਾਮ ਤਹਿਤ ਘਰੇਲੂ ਰੂਟ ਤੇ ਸ਼ੁਰੂ ਕੀਤਾ ਗਿਆ ਹੈ। AIR INDIA ਸਮੇਂ ਦੇ ਨਾਲ ਆਪਣੇ ਬੇੜੇ ਦੇ ਹੋਰ ਜਹਾਜ਼ਾਂ ਦੇ ਵਿੱਚ ਵੀ ਇਹ ਸੇਵਾ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਹੁਣ ਯਾਤਰੀ ਵੈਬ ਦੀ ਸਹੂਲਤ ਦਾ ਅਨੁਭਵ AIR INDIA ਦੇ ਵਿੱਚ ਲੈ ਸਕਣਗੇ। AIR INDIA ਦੀਆਂ ਉਡਾਨਾਂ 'ਚ ਯਾਤਰੀ ਕਿਵੇਂ ਲੈ ਸਕਦੇ ਹਨ ਵਾਈਫਾਈ ਦਾ ਲਾਭ? AIR INDIA ਦੀਆਂ ਫਲਾਈਟਾਂ ਦੇ ਵਿੱਚ ਯਾਤਰੀ ਜੇਕਰ ਵਾਈਫਾਈ ਦਾ ਲਾਭ ਲੈਣਾ ਚਾਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਡਿਵਾਈਸ ਤੇ ਵਾਈਫਾਈ ਸੈਟਿੰਗ ਤੇ ਜਾਣਾ ਪਵੇਗਾ। AIR INDIA WiFi network ਤੇ ਕਲਿੱਕ ਕਰਨ ਤੋਂ ਬਾਅਦ ਇੱਕ ਵਾਰ ਜਦੋਂ ਤੁਸੀਂ ਆਪਣੇ ਬਰਾਊਜ਼ਰ ਨੂੰ AIR INDIA portal ਤੇ ਪਹੁੰਚ ਜਾਓਗੇ ਤਾਂ ਫਿਰ ਇੱਥੇ ਤੁਹਾਨੂੰ ਆਪਣਾ ਪੀ ਐਨ ਆਰ ਅਤੇ ਆਖਰੀ ਨਾਮ ਦਰਜ ਕਰਨਾ ਹੋਵੇਗਾ ਤੇ ਬਸ ਦਸ ਹਜ਼ਾਰ ਫੁੱਟ ਦੀ ਉਚਾਈ ਤੇ ਵੀ ਤੁਸੀਂ ਮੁਫਤ ਇੰਟਰਨੈਟ ਦਾ ਆਨੰਦ ਮਾਣ ਸਕੋਗੇ। ਤਾਂ ਇੱਕ ਵੱਡੀ ਸਹੂਲਤ ਹੁਣ ਘਰੇਲੂ ਉਡਾਨਾਂ ਤੇ AIR INDIA ਦੇ ਵੱਲੋਂ ਦਿੱਤੀ ਗਈ ਹੈ। ਅੱਜ ਨਵੇਂ ਸਾਲ ਦੇ ਮੌਕੇ ਤੇ AIR INDIA ਦੇ ਵੱਲੋਂ ਘਰੇਲੂ ਉਡਾਨਾਂ ਤੇ ਵਾਈਫਾਈ ਦੀ ਸਹੂਲਤ ਦੀ ਸ਼ੁਰੂਆਤ ਕੀਤੀ ਗਈ ਹੈ।